ਦੋ ਮੁੰਡਿਆਂ ਨੇ ਰਲ ਕੇ ਆਪਣੀ ਅੰਦਰਲੀ ਅੱਗ ਬੁਝਾਉਣ ਵਾਸਤੇ ਇੱਕ ਕੁੜੀ ਮੁੱਲ ਦੀ ਲੈ ਕੇ ਆਏ ਛੇ ਹਜ਼ਾਰ ਚ। ਉਹ ਸਵੇਰ ਉਹਨਾਂ ਦੇ ਗਲ ਪੈ ਗਈ, ਕਹਿੰਦੀ ਮੈਂ ਤੁਹਾਡੇ ਰਹਿਣਾ, ਕੁਛ ਮਰਜ਼ੀ ਹੋ ਜੇ ਮੈਂ ਤੁਹਾਨੂੰ ਛੱਡਣਾ ਨਹੀਂ, ਦੋਨਾਂ ਨੂੰ ਮੈਂ ਤੁਹਾਡੇ ਨਾਲ ਰੱਖਣਾ, ਤੁਹਾਡੇ ਤਾਂ ਮੈਂ ਬਲਾਤਕਾਰ ਦਾ ਕੇਸ ਪਾ ਦੂੰ ਜੇ ਤੁਸੀਂ ਮੈਨੂੰ ਛੱਡਿਆ। ਆਜੋ ਦੋਸਤੋ, ਉਹਨਾਂ ਨਾਲ ਗੱਲ ਕਰਾਉਣੇ ਆ ਕੀ ਹੈ ਸਾਰਾ ਮਸਲਾ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu ਤੇ ਜਿਹੜੀ ਤੁਹਾਡੇ ਕੋਲ ਅੱਜ ਮੈਂ ਖਬਰ ਲੈ ਕੇ ਆਇਆ, ਜਿਹੜੇ ਆ ਦੋ ਮੁੰਡੇ ਖੜੇ ਆ ਪਿੱਛੇ, ਇਹਨਾਂ ਨੇ ਕੁੜੀ ਅ, ਜਿਹੜੀ ਆਪਾਂ ਮੁੱਲ ਦੀ ਕਹਿ ਦਿੰਦੇ ਹਾਂ, ਆਪਾਂ ਜਦੋਂ ਆਪਣੇ ਆਪ ਨੂੰ ਸੰਤੁਸ਼ਟ ਕਰਨਾ ਹੁੰਦਾ ਉਦੋਂ ਆਪਾਂ ਇੱਕ ਕੁੜੀ ਮੁੱਲ ਦੀ ਲੈ ਕੇ ਆਉਣੇ ਆ, ਪੈਸੇ ਦੇ ਕੇ ਲੈ ਕੇ ਆਉਣੇ ਆ। ਅੱਜ ਇਹਨਾਂ ਦਾ ਮਸਲਾ ਜਿਹੜਾ ਹੈਗਾ ਭਖ ਗਿਆ ਵੀ, ਅ, ਇਹਨਾਂ ਮੁੰਡਿਆਂ ਤੋਂ ਪੁੱਛਦੇ ਆ ਤੇ ਇਸ ਕੁੜੀ ਨੂੰ ਪੁੱਛਦੇ ਆ ਵੀ ਗੱਲ ਸਾਰੀ ਕੀ ਹੋਈ ਆ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ ਬਈ।
ਕੀ ਗੱਲ ਹੋ ਗਈ ਬਾਈ ਸਾਰੀ?
ਬਈ ਯਾਰ ਅਸੀਂ ਫੜੇ ਗਏ ਯਾਰ।
ਫੜੇ ਗਏ ਕਿਵੇਂ? ਕਿਵੇਂ
ਫੜੇ ਕੀ ਗਏ ਬਈ ਯਾਰ, ਇਹ ਕੁੜੀ ਹੈ, ਇਹ ਲਿਆਂਦੀ ਸੀ ਅਸੀਂ
ਹਾਂ, ਕ- ਕਿੱਥੋਂ ਲਿਆਂਦੀ ਸੀ?
ਸ਼ਹਿਰੋਂ ਲਿਆਂਦੀ ਸੀ ਬਈ ਰਾਤ। ਤੂੰ ਵੀ ਸਵਾਦ ਲੈਣਾ ਬਈ ਯਾਰ।
ਕਿਉਂ ਰਾਤ ਕਿਵੇਂ, ਕਿੰਨੇ ਕਿੰਨੇ ਰੁਪਏ ਦੀ?
ਸ਼ੀਨੂੰ ਬਈ ਛੇ ਹਜ਼ਾਰ ਦਿੱਤਾ ਸੀ ਦੋ ਜਣਿਆਂ ਦਾ ਸੀ ਰਾਤ ਦਾ।
ਅੱਛਾ, ਹਾਂ,
ਇਹ ਬਈ ਹੁਣ ਤੜਕੇ ਵੀਰੀ ਖੜੀ ਹੈ।
ਕਾਹਦੇ ਪਿੱਛੇ ਕਾਹਦੇ ਪਿੱਛੇ ਵੀਰੇ ਬੈਠੇ ਹੋ ਬਈ?
ਤਾਂ ਇਹਨਾਂ ਤੇ ਰਹੂੰਗੀ, ਇਹਨਾਂ ਦੇ ਰਹਿਣਾ, ਮੈਂ ਨਹੀਂ ਪਰਚਾ ਕਰਾਉਂਗੀ। ਇਹਨਾਂ ਨੂੰ ਪੁੱਛ।
ਯਾਰ ਬਈ ਆਹੀ ਸਿਆਪਾ ਪਿਆ ਗਾ, ਲਿਆਂਦੀ ਤਾਂ ਅਸੀਂ ਪੈਸਿਆਂ ਦੀ ਸੀ ਰਾਤ ਵਾਸਤੇ, ਤੇ ਇਹਦਾ ਭੈਣ ਚੋਦ ਪਤਾ ਨਹੀਂ ਕਿਵੇਂ ਬੇਈਮਾਨੀ ਹੋ ਗਈ, ਕਹਿੰਦੀ ਮੈਂ ਤਾਂ ਤੁਹਾਡੇ ਹੀ ਰਹਿਣਾ, ਰੱਖੋ ਮੈਨੂੰ, ਨਹੀਂ ਤੁਹਾਡੇ ਤੇ ਪਰਚਾ ਕਰਾਊਂ ਬਲਾਤਕਾਰ ਦਾ।
ਇਹ ਕੀ ਕਹੀ ਜਾਂਦੀ ਹੈ? ਹਾਂ,
ਬਈ ਅਸੀਂ ਤਾਂ ਬਈ ਸ਼ਹਿਰੋਂ ਲਿਆਂਦੀ ਸੀਗੀ ਯਾਰ, ਬਠਿੰਡੋਂ ਲਿਆਂਦੀ ਸੀ ਬਈ।
ਕਿੱਥੋਂ ਲੈ ਕੇ ਆਏ ਸੀ ਤੁਸੀਂ? ਕਿੱਥੋਂ? ਬਠਿੰਡਿਓਂ।
ਹਾਂ
ਕਿੰਨੇ ਦੀ ਲਿਆਂਦੀ ਸੀ ਬਈ?
ਇਹ ਛੇ ਹਜ਼ਾਰ ਦੀ ਬਈ।
ਛੇ ਹਜ਼ਾਰ। ਤਿੰਨ ਹਜ਼ਾਰ ਤੂੰ ਦਿੱਤਾ ਸੀ, ਤਿੰਨ ਹਜ਼ਾਰ ਇਹਨੇ।
ਬਈ ਦੋਵਾਂ ਤਿੰਨ ਤਿੰਨ ਦਿੱਤਾ ਸੀ ਭਰਾਵਾ, ਮੈਂ ਤਾਂ ਵਿਆਹ ਵਰਿਆ ਹੈਗਾ।
ਹੋਰ ਵੀ ਸੀ ਕੋਈ ਤੁਹਾਡੇ ਨਾਲ?
ਨਹੀਂ ਦੋ ਜਣੇ ਸੀ ਬਈ ਅਸੀਂ ਤਾਂ ਇਹ ਘਰ ਪੱਟ, ਮੈਂ ਤਾਂ ਵਿਆਹ ਵਰਿਆ ਹੈਗਾ ਬਈ, ਮੈਂ ਇਹਨੂੰ ਕਿੱਥੇ ਰੱਖ ਲਾਂ ਯਾਰ, ਹੁਣ ਆਪਾਂ ਕਹਿੰਦੀ ਮੈਂ ਜਾਂ ਪਰਚਾ ਕਰਾਉਂਗੀ।
ਦੋ ਜਣੇ ਸੀ। ਅੱਛਾ, ਤੂੰ ਵਿਆਹਿਆ ਵਰਿਆ ਬੰਦਾ ਤੇ ਤੁਸੀਂ ਛੇ ਹਜ਼ਾਰ ਚ ਕੁੜੀ ਲਿਆਏ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਯਾਰ ਸ਼ਰਮ ਵਾਲੀ ਦਾ ਕੀ ਗੱਲ ਹੈ, ਸਾਰੀ ਦੁਨੀਆ ਹੀ ਕਰਦੀ ਹੈ ਕੰਮ ਬਈ, ਅਸੀਂ ਕਰ ਲਿਆ ਤਾਂ ਫਿਰ ਕੀ ਸਾਡੇ ਗਲਤ ਥੋੜ੍ਹਾ।
ਤੇਰਾ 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 ਵੀ ਵਿਆਹ ਹੋਇਆ?
ਨਾ ਬਈ ਕੁਆਰਾ ਮੈਂ।
ਮੈਂ ਤਾਂ ਇਹਨੂੰ ਕਹੀ ਜਾਂਦਾ ਬਈ ਕੁਆਰਾ ਹੈ ਤੂੰ, ਰੱਖ ਕੇ ਯਾਰ ਰੱਖ ਲੈ ਯਾਰ, ਫਿਰ ਕੀ ਯਾਰ ਬਈ,
ਕੁਆਰਾ? ਤੂੰ ਰੱਖਣੀ ਆ?
ਨਾ ਬਈ ਆ ਮੈਂ ਨਹੀਂ ਰੱਖ।
ਤੇ ਰੱਖ ਲੈ ਯਾਰ, ਕੀ ਹੁੰਦਾ, ਘਰ ਮੇਰਾ ਪੱਟੂਗੀ ਯਾਰ,
ਚੱਲੀ ਹੋਈ ਵੀ ਹੈ।
ਇਹਦਾ ਯਾਰ ਬਈ ਚੱਲੀ ਵੀ ਆ ਜਗਾੜ ਆ, ਮੈਂ ਕਿਉਂ ਰੱਖਾਂ ਯਾਰ।
ਤੇ ਜਗਾੜਾ ਫਿਰ ਕਿੱਡੀ ਗੱਲ ਆ, ਬਾਅਦ ਚ ਵੀ ਕੰਮ ਆ ਲਿਆ ਕਰੂ, ਪੈਸੇ ਲੈ ਲਿਆ ਕਰੀ, ਕਮਾ ਲਿਆ ਕਰਾਂਗੇ।
ਨਾ ਨਾ।
ਅੱਛਾ, ਤੁਹਾਡਾ ਨਾਂ ਕੀ ਹੈ ਜੀ?
ਸੰਦੀਪ।
ਸੰਦੀਪ ਜੀ, ਤੁਸੀਂ ਜਿਹੜੀ ਆਹ ਕੰਮ ਕਰ ਰਹੇ ਹੋ, ਤੁਸੀਂ ਛੇ ਹਜ਼ਾਰ ਰੁਪਏ ਲੈ ਕੇ ਇਹਨਾਂ ਤੋਂ ਤੁਸੀਂ ਇੱਥੇ ਆਏ ਹੋ, ਅ, ਕਦੋਂ ਆਏ ਹੋ ਤੁਸੀਂ ਇੱਥੇ?
ਸ- ਰਾਤ ਆਏ ਸੀ ਸੱਤ ਵਜੇ।
ਸੱਤ ਵਜੇ ਰਾਤ।
ਆ ਬਾਈ ਇਹਨੂੰ ਕਹਿ ਜਾਵੜਾ ਯਾਰ।
ਕਾਹਤੇ ਲੈ ਕਰ ਦੋ ਮਿੰਟ, ਮੈਂ ਸਾਰੀ ਗੱਲ ਕੰਪਲੀਟ ਕਰਕੇ ਇੱਥੋਂ ਤੁਹਾਨੂੰ ਮੈਂ ਅ, ਦੋਨਾਂ ਨੂੰ ਤਿੰਨਾਂ ਨੂੰ ਕਲੀਅਰ ਕਰੂੰਗਾ ਤੁਹਾਡੀ ਗੱਲ, ਠੀਕ ਹੈ? ਤੁਸੀਂ ਟੈਨਸ਼ਨ ਨਾ ਲਓ। ਅੱਛਾ, ਤੁਹਾਡਾ ਨਾਮ ਸੰਦੀਪ ਆ, ਤੁਸੀਂ ਛੇ ਹਜ਼ਾਰ ਰੁਪਏ ਲੈ ਕੇ ਕੱਲ੍ਹ ਸੱਤ ਵਜੇ ਇਹਨਾਂ ਕੋਲ ਆਏ ਹੋ ਰਾਤ।
ਹਾਂਜੀ।
ਅੱਛਾ, ਹੁਣ ਕੀ ਗੱਲ ਹੋਈ ਹੈ ਸਾਰੀ, ਤੁਸੀਂ ਇਹਨਾਂ ਨਾਲ ਕਿਉਂ ਰਹਿਣਾ ਚਾਹੁੰਦੇ ਹੋ?
ਬਸ ਮੈਂ ਰਹਿਣਾ ਚਾਹੁੰਦੀ ਹਾਂ, ਮੇਰਾ ਵਿਆਹ ਨਹੀਂ ਹੋਇਆ।
ਤੇ ਵਿਆਹ ਨਹੀਂ ਹੋਇਆ, ਤੁਸੀਂ ਕੰਮ ਤੁਸੀਂ ਉਹੋ ਜਿਹਾ ਕਰਦੇ ਹੋ, ਇਹ ਕਿਵੇਂ ਰੱਖ ਲੈਣਗੇ? ਹੁਣ ਇਹ ਪੈਸੇ ਦੇ ਕੇ ਲਿਆਏ ਆ, ਤੁ- ਤੁਸੀਂ ਇਹਨਾਂ ਦੇ ਗੱਲ ਪਈ ਨੂੰ, ਇਹ ਕੀ ਗੱਲ ਹੋਈ?
ਤੇ ਇੱਥੇ ਚਲ ਪੈਸੇ ਲੱਗਣ ਥਾਣੇ ਵਾਲੇ ਹੈਗੇ ਆ, ਕੋਈ ਨਹੀਂ ਫਿਰ।
ਬਾਈ ਆਹੀ ਤਾਂ ਜਾਪਾ ਪੁਲਿਸ ਵਾਲੇ ਵੱਧ ਸੌਂਦੇ, ਜਨਾਨੀ ਦੀ ਕਹਿੰਦੀ ਬਲਾਤਕਾਰ ਦਾ ਪਰਚਾ ਪਾਉ ਬਈ, ਸਾਡੀ ਗਲਤੀ ਦਾ ਦੱਸ ਦੇ ਕਿ ਯਾਰ ਆਪ ਮੰਨੀ ਜਾਂਦੀ ਹੈ ਬਈ ਛੇ ਹਜ਼ਾਰ ਚ ਮੈਂ ਆਈ ਆ, ਤੇ ਅਸੀਂ ਹੁਣ ਕਿੱਥੋਂ ਰੱਖ ਗਏ ਇਹਨੂੰ, ਡੋਲਾ ਇਹਦਾ ਲੈ ਕਿੱਥੋਂ ਲੈ ਲਗੇ ਬਈ।
ਨਹੀਂ ਠਾ ਹੈਂ, ਤੂੰ ਕਾਹਦਾ ਪਰਚਾ ਪਵਾਏਂਗੇ, ਤੂੰ ਆਈ ਤਾਂ ਆਪ ਆ।
ਲੈ ਕੇ ਆਇਆ, ਮੈਂ ਧੱਕੇ ਨਾਲ ਨਹੀਂ ਆਈ।
ਤੈਨੂੰ ਲੈ ਕੇ ਆਇਆ, ਤੈਨੂੰ ਫੋਨ ਲਾਇਆ ਹੋਊਗਾ, ਤੈਨੂੰ ਕਿਹਾ ਹੋਊਗਾ ਵੀ ਅਸੀਂ ਇੰਨੇ ਤੇਰੇ ਨਾਲ ਰੇਟ ਦੀ ਗੱਲ ਹੋਈ ਹੋਊ, ਰੇਟ ਦੀ ਗੱਲ ਹੋਈ ਸੀ?
ਹਾਂ।
ਤੇਰੀ ਆਂਟੀ ਹੁੰਦੀ ਆ ਮੂਹਰੇ ਰੱਖੀ ਹੁੰਦੀ ਉਹਨਾਂ ਉਹਦੇ ਨਾਲ ਗੱਲ ਹੋਈ ਸੀ?
ਨਹੀਂ, ਮੇਰੀ ਇੰਨਾ ਨਹੀਂ ਹੋਈ ਸੀ।
ਅੱਛਾ, ਸਿੱਧੀ ਇਹਦੇ ਨਾਲ ਗੱਲ ਹੋਈ ਤੇਰੀ।
ਡਾਇਰੈਕਟ ਗੱਲ ਹੋਈ ਸੀ ਬਈ। ਹਾਂ,
ਫਿਰ ਤੁਸੀਂ ਬਈ ਕਿਸੇ ਦੇ ਥਰੂ ਲੈ ਕੇ ਆਏ ਹੋ ਕਿ ਵੈਸੇ ਆਪ ਹੀ ਲਿਆਏ?
ਆਪ ਹੀ ਬਈ ਸਿੱਧੇ ਲੈ ਕੇ ਆਏ ਆ ਭਰਾਵਾ, ਗੱਡੀ ਤੇ ਲੈ ਕੇ ਆਏ ਬਈ।
ਕਾਹਤੇ ਲੈ ਕੇ ਆਏ ਹੋ? ਗੱਡੀ ਤੇ ਲੈ ਕੇ ਕਿੱਥੇ ਜਾਣਾ ਸੀ?
ਤੇ ਬਈ ਮੋਟਰ ਤੇ ਲੈ ਕੇ ਆਏ ਯਾਰ, ਅੱਜ ਛੱਡਣ ਜਾਂਦੇ ਸੀ ਤੜਕੇ ਤੜਕੇ ਕਲੇਸ਼ ਪਾ ਕੇ ਬਹਿ ਗਈ, ਕਹਿੰਦੀ ਘਰੇ ਲੈ ਕੇ ਜਾਓ, ਅਸੀਂ ਤਾਂ ਇੱਥੇ ਹੀ ਰਹਿਣਾ, ਕਹਿੰਦੀ ਮੈਂ ਤੁਹਾਡੇ ਹੀ ਰਹਿਣਾ ਗਾ।
ਹਾਂ, ਅੱਛਾ, ਤੇਰੀ ਘਰ ਵਾਲੀ ਤੈਨੂੰ ਕੁਛ ਨਹੀਂ ਕਹਿੰਦੀ ਤੂੰ ਰਾਤ ਨੂੰ ਜਦੋਂ ਬਾਹਰ ਰਹਿੰਦਾ?
ਉਹ ਬਈ ਘਰੇ ਪਤਾ ਹੀ ਨਹੀਂ, ਗੱਪ ਗੁੱਪ ਮਾਰ ਕੇ ਮੈਂ ਤਾਂ ਆਇਆ ਸੀ ਯਾਰ, ਇਹ ਸਿਆਪਾ ਖੜਾ ਕਰੀ ਜਾਂਦੀ ਯਾਰ, ਵਾਂਝ ਖੜਾ ਕਰੀ ਜਾਂਦੀ। ਮੈਂ ਤੈਨੂੰ ਕਿਹਾ ਕੁਆਰਾ ਹੈਗਾ ਤੂੰ ਰੱਖ ਕੇ ਪਰੇ ਕਰਦਾ, ਤੇਰਾ ਵਿਆਹ ਨਹੀਂ ਹੁੰਦਾ ਬਈ, ਵਧੀਆ ਰੱਖ ਲੂਗਾ ਕੀ ਹੁੰਦਾ
ਤੇ ਇਹੋ ਜਿਹੇ ਕੰਮ ਕਾਹਤੋਂ ਕਰਦੇ ਹੋ ਤੁਸੀਂ, ਹੁਣ ਡਰੀ ਜਾਂਦੇ?
ਯਾਰ। ਫਿਰ ਜਿਹੜਾ ਹੋ ਹੀ ਗਿਆ ਜਿਹੜਾ ਕੋਈ ਹੋਣਾ ਸੀ ਬਈ, ਤੂੰ ਕੁਆਰਾ ਹੈਗਾ ਤੂੰ ਰੱਖ ਲਾ ਓਏ, ਉਹ ਕਿਹੜਾ ਤੈਨੂੰ ਰਿਸ਼ਤਾ ਹੁੰਦਾ?
ਮੈਂ ਨਹੀਂ ਰੱਖਦਾ ਬਈ, ਜਗਾੜ ਆ ਯਾਰ ਬਈ, ਤੂੰ ਰੱਖ ਲੈ ਯਾਰ।
ਕਿਉਂ ਇਹ ਬਈ ਯਾਰ ਮੇਰਾ ਵਿਆਹ ਹੋਇਆ, ਮੇਰਾ ਘਰ ਕਿਉਂ ਪੜਦਾ ਤੇ ਤੂੰ ਰੱਖ ਲੈ ਥੋੜੀ ਆ ਤਾਂ ਬਈ, ਸਮਝਾ ਉਹਨੂੰ ਬਈ ਫਿਰ।
ਉਹ ਛੱਡ ਦੇ ਫਿਰ, ਆਹ ਰੱਖ ਲੈ, ਸੋਹਣੀ ਆ ਇਹ। ਆਪਾਂ ਕੋਈ ਨਹੀਂ ਰੱਖਦੇ ਬਈ।
ਅੱਛਾ, ਤੇਰਾ ਨਾਂ ਸੰਦੀਪ ਆ, ਤੂੰ ਕੱਲ੍ਹ ਸੱਤ ਵਜੇ ਆ ਗਈ ਇਹਨਾਂ ਕੋਲ, ਛੇ ਹਜ਼ਾਰ ਰੁਪਇਆ ਇਹਨਾਂ ਤੋਂ ਲਿਆ, ਤੂੰ ਪੈਸੇ ਦਿੱਤੇ ਸੀ ਇਹਨੂੰ?
ਬਈ ਸਾਰਾ ਕੁਝ ਦਿੱਤਾ।
ਪੈਸੇ ਤੈਨੂੰ ਦੇਤੇ ਸੀਗੇ, ਹੁਣ ਤੈਨੂੰ ਕੀ ਘਾਟ ਹੈ?
ਨਾ ਮੈਨੂੰ ਪੈਸੇ ਦਿੱਤੇ ਆ, ਮੈਨੂੰ ਕੋਈ ਘਾਟ ਨਹੀਂ, ਮੈਂ ਇਹਦੇ ਰਹਿਣਾ।
ਕਿਹਦੇ ਰਹਿਣਾ ਇਹਨਾਂ ਦੋਵਾਂ 'ਚ, ਕਿਹਦੇ ਰਹਿਣਾ?
ਕਿਹਦੇ ਮਰਜ਼ੀ ਰੱਖ ਲੈ ਕਿਹੜਾ ਇਹਨਾਂ ਚੋਂ।
ਆਹ ਕੰਮ ਤੂੰ ਕਦੋਂ ਦੀ ਕਰਦੀ ਆ?
ਨਵਾਂ ਹੀ ਕੀਤਾ ਸੀ ਹਜੇ, ਨਵਾਂ ਹੀ ਕੀਤਾ ਸੀ।
ਹੈਂ, ਨਵਾਂ ਹੀ ਕੀਤਾ ਸੀ? ਕਿੰਨੇ ਦਿਨ ਹੋ ਗਏ?
ਚਾਰ ਦਿਨ।
ਅੱਛਾ, ਚਾਰ ਦਿਨ ਹੋ ਗਏ। ਤੇ ਤੂੰ ਤੈਨੂੰ ਪਿਆਰ ਹੋਇਆ ਇਹਨਾਂ ਨਾਲ?
ਯਾਰ ਫਿਰ ਬਈ ਚਾਰ ਦਿਨ
ਪਿਆਰ ਪੂਰ ਹੋ ਗਿਆ ਕਿਸੇ ਨਾਲ?
ਹਾਂ ਹਾਂ ਦੋ।
ਉਰੇ ਨੂੰ ਹੋ ਕੇ ਗੱਲ ਕਰੋ ਮਾੜੀ ਜੀ। ਤੁਸੀਂ ਪਿਆਰ ਹੋ ਗਿਆ ਕੋਈ ਮਾੜਾ ਮੋਟਾ?
ਹਾਂਜੀ। ਹਾਂ, ਬਸ ਦੋਵੇਂ ਕਿਹੜਾ ਮਰਜ਼ੀ ਰੱਖ ਲੈ।
ਹੈਂ, ਕਿਹਦੇ ਨਾਲ, ਕਿ ਦੋਵਾਂ 'ਚ ਕਿਹਦੇ ਨਾਲ ਪਿਆਰ ਹੋਇਆ?
ਇਹ ਕੀ ਗੱਲ ਹੋਈ ਯਾਰ, ਇਹ ਪਿਆਰ ਕਿਹੜਾ ਹੋਇਆ ਬਈ ਦੋਵਾਂ ਚ?
ਦੋਨੇ ਰੱਖ ਲੈ।
ਦੋਵਾਂ ਨਾਲ
ਤੁਸੀਂ ਇੱਧਰ ਆਓ, ਇੱਧਰ ਆਓ, ਇੱਥੇ ਖੜੋ, ਦੋ ਨਾਲ ਖੜੋ ਇਹਨਾਂ ਦੇ। ਹੈਂ,
ਨਹੀਂ, ਦੋ ਦੋਵਾਂ ਨਾਲ ਪਿਆਰ ਕਿਵੇਂ ਹੋ ਜੂ ਬਈ ਯਾਰ? ਪਹਿਲਾਂ ਤੂੰ
ਦੋ ਦੋਨਾਂ ਨਾਲ ਪਿਆਰ ਕਿਵੇਂ ਕਰ ਲੇਂਗੀ ਤੂੰ?
ਬਸ ਦੋਵੇਂ ਰੱਖ ਲੈਣ, ਕੁਛ ਨਹੀਂ ਹੁੰਦਾ।
ਲੈ
ਰਾਤ ਵੀ ਰੱਖਿਆ ਸੀ, ਅੱਜ ਫੇਰ ਰੱਖ ਲੈਣਾ।
ਰਾਤ ਰੱਖਿਆ।
ਯਾਰ ਕਈ ਤਾਂ ਬਈ ਉਹੀ ਗੱਲ ਆ ਯਾਰ, ਕਿਤੇ ਹੋਰ ਨਾ ਰਹਿ ਪਏ, ਕੋਈ ਹੋਰ ਇਹਨੂੰ ਲੈ ਜਾਊਗਾ, ਜੁੱਟਾ ਨਾ ਰਹਿ ਪਏ, ਸਾਡਾ ਖੜਾ ਛੱਡੇ ਯਾਰ।
ਜਿਹੜਾ ਇਹ ਕੰਮ ਹੁੰਦਾ ਇਹ ਲੀਗਲ ਹੁੰਦਾ ਕਿ ਅਨਲੀਗਲ ਹੁੰਦਾ ਹੈ?
ਉਹ ਭਰਾਵਾ ਪਤਾ ਨਹੀਂ ਸਾਨੂੰ ਤਾਂ ਭਰਾਵਾ ਇਹ ਤਾਂ ਲਿਆ ਕੇ ਫਸ ਗਏ, ਅਸੀਂ ਅੱਗੇ ਤੋਂ ਗਲਤੀ ਨਹੀਂ ਕਰਦੇ।
ਕਿਆ ਬਾਤ। ਅੱਛਾ, ਤੁਸੀਂ ਹੁਣ ਮੇਰੇ ਵੱਲ ਕਾਹਤੋਂ ਵੇਖੀ ਜਾਂਦੇ?
ਬਸ ਇਹਨਾਂ ਨੂੰ ਕਿ ਰੱਖੋ ਫਿਰ।
ਲੈ
ਰੱਖੋ ਕਿਉਂ? ਮੇਰੀ ਗੱਲ ਸੁਣੋ, ਇਹਦਾ ਨਾਂ ਹੈਗਾ ਸੰਦੀਪ। ਇਹਨੂੰ ਕੱਲ ਸੱਤ ਵਜੇ ਮੁੰਡੇ ਲੈ ਕੇ ਆਏ ਸੀ ਛੇ ਹਜ਼ਾਰ ਰੁਪਇਆ ਦੇ ਕੇ, ਛੇ ਹਜ਼ਾਰ ਰੁਪਇਆ ਦੇ ਕੇ ਗੱਡੀ ਤੇ ਲੈ ਕੇ ਆਏ ਸੀ, ਮੋਟਰ ਤੇ ਲੈ ਕੇ ਆਏ ਸੀ। ਜਦੋਂ ਇਹਨਾਂ ਨਾਲ ਸਾਰਾ ਕੁਝ ਕਰ ਲਿਆ, ਇਹ ਕੁੜੀ ਕਹਿੰਦੀ ਮੈਨੂੰ ਇਹਨਾਂ ਦੋਵਾਂ ਦੇ ਵਿੱਚ ਇੱਕ ਆਪਣਾ ਕਹਿੰਦੇ ਹੁੰਦੇ ਵੀ ਕਹਿੰਦੇ ਵਿਆਹ ਵਾਲਾ ਇੱਕ ਪੁਰਸ਼ ਦੇਖਦਾ ਵੀ ਮੈਂ ਇਹਨਾਂ ਨਾਲ ਕਿਸੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਦੋਨਾਂ ਚੋਂ ਇੱਕ ਮੁੰਡਾ ਮੇਰੇ ਨਾਲ ਵਿਆਹ ਕਰਵਾ ਲੇ, ਮੈਨੂੰ ਰੱਖ ਲੇ। ਕਹਿੰਦੀ ਮੈਨੂੰ ਚਾਰ ਦਿਨ ਹੋਏ ਆ ਇਹ ਕੰਮ 'ਚ ਆ ਕੇ ਨੂੰ ਤੇ ਮੈਨੂੰ ਇਹਨਾਂ ਨਾਲ ਪਿਆਰ ਹੋ ਗਿਆ। ਅੱਛਾ, ਤੈਨੂੰ ਇਹਨਾਂ ਨਾਲ ਪਿਆਰ ਹੋ ਗਿਆ, ਪਹਿਲਾਂ ਚਾਰ ਦਿਨ ਤੋਂ ਸਟਾਰਟ ਕੀਤਾ ਕੰਮ, ਪਹਿਲੇ ਦਿਨ ਤੱਕ ਕੋਈ ਮਿਲਿਆ ਹੋਊਗਾ ਤੁਹਾਨੂੰ?
ਪਹਿਲੇ ਦਿਨ ਕੋਈ ਨਹੀਂ, ਇਹਨਾਂ ਨਹੀਂ, ਇਹੀ ਮਿਲੇ ਸੀ ਪਹਿਲੀ ਵਾਰ ਯਾਰ।
ਪਹਿਲੀ ਵਾਰੀ ਚਾਰ ਦਿਨਾਂ ਦੇ ਵਿੱਚ ਇਹੀ ਮਿਲੇ ਪਹਿਲੇ, ਤੇ ਇਹਨਾਂ ਨਾਲ ਹੀ ਪਿਆਰ ਹੋ ਗਿਆ ਹੈ।
ਹਾਂ।
ਤੇ ਫਿਰ ਬਈ ਜੇ ਚਾਰ ਦਿਨਾਂ ਦਾ ਕੰਮ ਤੋਰਿਆ ਤੇ ਇਹ ਕਿਵੇਂ ਫਿਰ ਗੱਪ ਮਾਰੀ ਜਾਂਦੀ?
ਹਾਂ,
ਚਾਰ ਦਿਨਾਂ 'ਚ ਵੀ ਸਾਰੇ ਮਿਲੇ ਆ ਬਈ, ਉਹਨਾਂ ਨਾਲ ਰਹਿ ਪਏ ਯਾਰ, ਸਾਡਾ ਕਿਉਂ ਘਰ ਪੜਦੀ ਆ ਇਹ ਯਾਰ?
ਤੂੰ ਇਹਨਾਂ ਦਾ ਘਰ ਕਿਉਂ ਪੜਦੇ? ਉਹ ਤਾਂ ਵਿਆਹ ਵਰਿਆ, ਉਹ ਕਿੱਥੇ ਲੈ ਕੇ ਜਾਊਗਾ ਫਿਰ?
ਮੈਂ ਤਾਂ ਇਹਦੀ ਰਹਿਣਾ ਬਸ,
ਤੇ ਉਹਦੇ ਕਿਵੇਂ ਕਿੱਥੇ ਰੱਖੂਗਾ ਤੈਨੂੰ?
ਕਿੱਥੇ ਮਰਜ਼ੀ ਰੱਖੇ, ਦੋਵਾਂ ਦੇ ਰਹੂੰਗੀ।
ਤੇ ਇਹਦੇ ਰਹਿ ਪਾ, ਇਹਨੂੰ ਕੀ ਹੋਇਆਗਾ?
ਤੇ ਜੇ ਦੋਨੇ ਨਾ ਰੱਖਣਗੇ ਫਿਰ ਕੀ ਕਰ ਦੇਂਗੀ ਤੂੰ?
ਕਾਰਵਾਈ
ਕਾਹਦੀ ਕਾਰਵਾਈ ਕਰੇਂਗੀ?
ਬਲਾਤਕਾਰ ਦੀ,
ਆ ਲੈ।
ਬਲਾਤਕਾਰ? ਤੇਰਾ ਬਲਾਤਕਾਰ ਕਿਵੇਂ ਹੋ ਜਾਊਗਾ? ਤੂੰ ਆਪ ਆਈ ਆਂ ਇਹਨਾਂ ਕੋਲ,
ਲੀੜੇ ਪਾੜ ਕੇ ਜਾ ਵੜੂੰਗੀ।
ਲੀੜੇ ਪਾੜ ਕੇ ਕਿਵੇਂ ਜਾ ਵੜੇਂਗੀ ਤੂੰ? ਮੇਰੀ ਇਹ ਗੱਲ ਦੱਸ, ਤੂੰ ਜਿਹੜੇ ਪੈਸੇ ਕੀਤੇ ਆ ਇਹਨਾਂ ਨੂੰ, ਉਹ ਤੇਰੇ ਕੋਲ ਹੈਗਾ ਸਕੈਨ ਸਕੂਨ ਹੈਗਾ ਕੁਛ?
ਹਾਂ ਬਈ ਸਾਡੇ ਕੋਲ ਸਕੈਨਰ ਹੈਗਾ, ਪੈਸੇ ਦਿੱਤੇ ਵੇ ਆ, ਬਾਕੀ ਸਾਰਾ ਕੁਝ ਕੈਮਰੇ ਮੂਹਰੇ ਮੰਨੀ ਜਾਂਦੀ ਆ ਇਹ ਬਈ।
ਹਾਂ ਹਾਂ।
ਉਹ ਕੈਮਰਾ ਸੀ, ਇਹ ਵੀਡੀਓ ਸਾਡੀ ਜਿਹੜੀ ਹੈਗੀ ਹੈ
ਜੇ ਤੁਸੀਂ ਯਾਰ ਡਰਦੇ ਹੋ ਹੁਣ ਇਹੋ ਜਿਹੇ ਕੰਮ ਤੁਸੀਂ ਨਾ ਕਰੋ। ਤੁਹਾਡੀ ਜਦੋਂ ਤੇਰਾ ਵਿਆਹ ਹੋ ਗਿਆ, ਤੂੰ ਉਹਦੇ ਨਾਲ ਕਰ, ਉਹਦੇ ਨਾਲ ਤੂੰ ਉਹੋ ਜਿਹੇ ਰਿਲੇਸ਼ਨ ਬਣਾ, ਕੋਈ ਹੋਰ ਹੋਰ ਕੰਮ ਲੱਭ ਲਓ ਕੋਈ।
ਯਾਰ ਬਈ, ਜਿਹੜੀ
ਇਹ ਜਿਹੀਆਂ ਕੋਈ ਸਾਦੇ ਹੋ ਤੁਸੀਂ ਜਿਹੜੀਆਂ ਗੱਲ ਪੈਂਦੀਆਂ।
ਪਹਿਲੀ ਵਾਰ ਕੀਤਾ ਸੀ ਉਹਦੀ ਸਾਡੇ ਤਾਂ ਕੰਨਾਂ ਨੂੰ ਹੱਥ ਲਾ ਕੇ ਸਾਡਾ ਗਲਤੀ ਹੋ ਗਈ, ਅੱਗੇ ਤੋਂ ਅਸੀਂ ਤਾਂ ਜਮਾਂ ਨਹੀਂ।
ਇਹ ਤੁਹਾਨੂੰ ਸਲਾਹ ਕਿਹਨੇ ਦਿੱਤੀ? ਸਲਾਹ ਕਿਹਨੇ ਦਿੱਤੀ?
ਇਹ ਮੈਂ ਹੀ ਦਿੱਤੀ ਸੀ ਬਈ।
ਇਹ ਵੇਖ ਇਹੀ ਛੜਾ ਮਲੰਗ
ਤੂੰ ਪਹਿਲਾਂ ਪਹਿਲਾਂ ਵੀ ਲਿਆ?
ਇਹਦਾ ਹੀ ਕੰਮ ਹੈ ਭਰਾਵਾ।
ਹਾਂ ਬਈ ਲੈ।
ਇਹ ਖੜੇ ਪਤਾ ਨਹੀਂ ਇਹੀ ਇਹਨੂੰ ਜਾਣਦਾ ਸੀ, ਮੈਂ ਤਾਂ ਜਾਣਦਾ, ਮੇਰਾ ਤਾਂ ਵਿਆਹ ਵਰਿਆ ਹੈਗਾ, ਇਹ ਛੜਿਆ ਮਲੰਗ
ਨਹੀਂ, ਤੂੰ ਵਿਆਹ ਮੇਰਾ ਵਾਰੀ ਵਾਰੀ ਮੈਨੂੰ ਤੂੰ ਇੱਕ ਗੱਲ ਕਹਿਦਾ ਮੈਂ ਵਿਆਹ ਮੇਰਾ, ਤੈਨੂੰ ਸ਼ਰਮ ਉਦੋਂ ਨਹੀਂ ਆਈ ਜਦੋਂ ਇਹਨੂੰ ਲਿਆਇਆ ਸੀ ਤੂੰ?
ਆਹ ਲੈ ਕੇ ਆਇਆ ਬਈ ਯਾਰ, ਇਹੀ ਜਾਣਦਾ।
ਤੇ ਤੂੰ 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 ਕਾਹਦੇ ਲਈ ਕਿੱਥੇ ਖੜਾ?
ਮੈਨੂੰ ਤਾਂ ਮੈਨੂੰ ਤਾਂ ਇਹਨੇ ਕਹਿਤਾ, ਕਹਿੰਦਾ ਆ ਜਾ ਨਜ਼ਾਰੇ ਲੈ ਲਈ ਇੱਕ ਰਾਤ, ਫਸ ਗਿਆ ਫਿਰ ਇਹ ਰੱਖ ਲੇਗਾ ਇੱਕ ਵਾਰਾ ਬਈ।
ਤੇ ਨਜ਼ਾਰੇ ਲੈਣ 'ਚ ਹੀ ਫਸਿਆ ਤੂੰ ਵੀ। ਨਹੀਂ, ਤੂੰ ਤੂੰ ਰੱਖ ਹੁਣ, ਇਹ ਕਿਉਂ ਰੱਖੇ?
ਮੇਰਾ ਵਿਆਹ ਤੇ ਮੇਰਾ ਤਾਂ ਵਿਆਹ ਹੋਇਆ, ਇਹੀ ਲੈ ਕੇ ਆਇਆ, ਇਹੀ ਜਾਣਦਾ ਇਹਨੂੰ।
ਤੂੰ ਤੂੰ ਕੁਵਾਰਾ?
ਹਾਂ ਬਈ।
ਮੰਮੀ ਡੈਡੀ ਕੀ ਕਰਦੇ ਤੇਰੇ?
ਕੁਛ ਨਹੀਂ ਕਰਦੇ ਬਈ।
ਕੁਛ ਨਹੀਂ ਕਰਦੇ, ਆਹੀ ਕੰਮ ਆ ਤੇਰੇ ਕੋਲ?
ਤੇ ਉਹਨਾਂ ਦੀ ਸੇਵਾ ਕਰ ਲੂਗੀ ਤੇ ਬਈ ਉਹਨਾਂ ਦੀ ਸੇਵਾ ਕਰਨ ਨੂੰ ਰੱਖ ਲੈ ਮੰਮੀ ਡੈਡੀ ਦੀ।
ਹੈ ਮੇਰੇ ਕੋਲ ਆਹੀ ਕੰਮ ਆ ਬਈ।
ਕੰਮ ਕੀ ਕਰਦਾ ਤੂੰ?
ਮੈਂ ਵਿਹਲਾ ਬਈ।
ਤੇ ਤਿੰਨ ਹਜ਼ਾਰ ਰੁਪਏ ਕਿੱਥੋਂ ਲੈ ਕੇ ਆਇਆ?
ਤਿੰਨ ਹਜ਼ਾਰ ਰੁਪਇਆ ਕੁੰਡੀ ਲਾਈ ਸੀ ਬਈ।
ਘਰਦਿਆਂ ਨੂੰ ਕੁੰਡੀਆਂ ਲਾਉਂਦਾ ਬਈ ਇਹ।
ਅੱਛਾ, ਹੈਂ।
ਕ- ਮੈਂ ਦੱਸੂਗਾ ਇਹਨਾਂ ਘਰੇ ਵੀ ਪੜ੍ਹਾਈ ਦੇ ਵਿੱਚ ਕਹਿੰਦਾ ਮੈਂ ਫੀਸ ਭਰਨੀ ਹੈ, ਘਰਦਿਆਂ ਦਸ ਹਜ਼ਾਰ ਰੁਪਏ ਵੱਧ ਲਿਆ ਇਹਨੇ।
ਹੁਣ ਮੈਂ ਤੈਨੂੰ ਇੱਕ ਗੱਲ ਕਹਾਂ, ਤੁਸੀਂ ਮੇਰੀ ਮੰਨੋਗੇ ਗੱਲ? ਤੁਸੀਂ ਇੱਥੋਂ ਲੰਘ ਜਾਓ, ਤੁਰ ਜਾਓ। ਪਤਾ ਕਿਉਂ? ਕਿਉਂਕਿ ਜਿਹੜੇ ਇਹ ਮੁੰਡੇ ਆ ਨਾ, ਇਹ ਇੱਕ ਸ਼ਰੀਫ ਮੁੰਡੇ ਆ, ਚੰਗੇ ਘਰਾਂ ਦੇ ਆ, ਉਹਦਾ ਵਿਆਹ ਹੋਇਆ, ਇਹ ਕੁਵਾਰਾ, ਠੀਕ ਹੈ। ਪੈਸੇ ਤੈਨੂੰ ਦੇ ਕੇ ਲਿਆਏ ਆ, ਤੈਨੂੰ ਫ੍ਰੀ ਨਹੀਂ ਲਿਆਏ। ਤੂੰ ਇਹਨਾਂ ਦੇ ਗੱਲ ਪਈ ਜਾਂਦੀ ਉਲਟਾ।
ਤੂੰ ਲੈ ਚੱਲ ਫਿਰ।
ਲੈ
ਹਿਸਾਬ ਨਾਲ ਬੋਲ, ਪਿਆਰ ਨਾਲ ਬੋਲ। ਹਾਂ,
ਆਹ ਵੇਖ ਲਓ ਥੋੜੀ ਸਾਰਾ ਕੁਝ ਵੇਖ ਲਿਆ ਨਾ ਇਹਦਾ ਸਿਰਫ ਬਈ।
ਮੈਂ ਤਾਂ ਵੇਖੀ ਆ ਨਾ।
ਸਾਨੂੰ ਸਾਡਾ ਖੇੜਾ ਛੜਾ ਦੇ ਭਰਾ ਬਣ ਕੇ ਬਈ, ਤੂੰ ਤਾਂ ਸਾਰਾ ਕੁਝ ਰਿਕਾਰਡ ਕੀਤਾ, ਪੁਲਿਸ ਨੂੰ ਇਹੀ ਵੀਡੀਓ ਵੀਡੀਓ ਦਿਖਾ ਕੇ ਸਾਡਾ ਖੇੜਾ ਛੜਾ ਭਰਾ ਬਣ ਕੇ।
ਇੱਧਰ ਆ ਤੂੰ, ਇੱਥੇ ਖੜ।
ਲੈ
ਜਮਾਂ ਨਹੀਂ ਜਾਣ ਦਿੰਦੀ। ਲੈ ਜਾਓ, ਕਿੱਥੇ ਜਾਂਦੇ ਹੋ?
ਬਈ ਯਾਰ ਕੀ ਕਰ ਗਏ ਯਾਰ, ਦੱਸ ਯਾਰ, ਛੱਡ ਦੇ ਬਈ।
ਨਹੀਂ, ਮੈਂ ਨਹੀਂ ਜਾਣ ਦਿੰਦੀ।
ਬਈ ਕੀ ਕਰ ਗਏ ਯਾਰ, ਦੱਸ ਦੇ ਹੁਣ, ਤੂੰ ਆਪ ਹੀ ਸਿਆਣਾ ਯਾਰ।
ਤੁਸੀਂ ਤੂੰ ਲੈ ਕੇ ਤੁਸੀਂ ਆਏ ਹੋ, ਤੁਸੀਂ ਹੁਣ ਦੱਸੋ ਕੀ ਕਰਨਾ ਚਾਹੁੰਦੇ
ਆ ਦੰਦੀ
ਅਸੀਂ ਤਾਂ ਬਈ ਭਰਾਵਾ ਤੈਨੂੰ ਤਾਂ ਹੀ ਦੱਸਿਆ ਖਬਰ ਲਾਉਣਾ ਤੇ ਛੱਡਦੀ ਨਹੀਂ। ਲੈ ਲੈ
ਤੁਸੀਂ? ਕੈਮਰੇ ਦੀ ਲਿਹਾਜ਼ ਤਾਂ ਰੱਖੋ ਜੀ।
ਇਹ ਕੌਣ ਹੈ? ਮੈਂ ਕੈਮਰੇ ਕੂਮਰੇ ਕੁਛ ਨਹੀਂ ਜਾਣਦੀ, ਤੁਸੀਂ ਜਾਓ।
ਲੈ
ਮੈਂ ਇਹਨਾਂ ਨੂੰ ਲੈ
ਚਾਰ ਦਿਨ ਤੈਨੂੰ ਹੋਏ ਆ ਆਈ ਨੂੰ, ਤੇ ਮੁੰਡੇ ਨੇ ਕੁੜੀ ਨੇ ਵੇਖੋ ਤੁਸੀਂ ਕਿਵੇਂ ਫੜੀ ਆ, ਦੋਨਾਂ ਨੂੰ ਫੜ ਲਿਆ। ਤੂੰ ਜਾਨੀ ਕਿਉਂ ਆ? ਕਿਉਂ ਜਾਏਂਗੀ ਤੂੰ?
ਨਹੀਂ ਵੀਰੇ,
ਖੜੋ ਇੱਥੇ।
ਬਈ ਯਾਰ ਲੈ ਕੇ ਜਾਂਦੀ ਹੈ, ਖੜਕਦੀ ਹੈ।
ਕੋਈ ਨਾ, ਜਾ ਵੜਿਓ, ਜਾ ਵੜਿਓ, ਕੋਈ ਨਾ। ਕਿੱਥੇ ਲੈ ਕੇ ਜਾਏਂਗੀ ਤੂੰ ਇਹਨਾਂ ਨੂੰ?
ਅਸੀਂ ਬਈ ਨਵੇੜਨਾ ਰੌਲਾ ਭਰਾਵਾ,
ਨਿਬੇੜਨਾ, ਮੈਂ ਨਿਬੇੜਨਾ ਹੀ ਹੈ ਤੁਹਾਡਾ ਰੌਲਾ, ਤੇ ਹੋਰ ਕਾਹਦੇ ਲਈ ਸੱਦਿਆ ਤੁਸੀਂ ਮੈਨੂੰ?
ਤੂੰ ਬਈ ਨਵੇੜ ਦੇ ਯਾਰ, ਆਦਾ ਛੱਡਦੀ ਨਹੀਂ। ਲੈ
ਨਿਬੇੜ ਹੁਣ ਤੂੰ ਮੇਰੀ ਗੱਲ ਛੱਡ ਦੇ, ਤੂੰ ਛੱਡ ਦੇ। ਨਹੀਂ ਜਾਂਦੇ ਕਿਤੇ, ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ।
ਨਹੀਂ ਨਹੀਂ, ਇਹ ਨਹੀਂ ਛੱਡੀ। ਫਿਰ ਤੂੰ ਛਡਾ ਲਾ।
ਯਾਰ ਮੈਂ ਕਹੀ ਇਹਨਾਂ ਨਹੀਂ ਖੜਾ ਕੁਛ ਹੁੰਦਾ ਕੋਈ, ਖੜ ਛੱਡ ਦੇ ਇਹਨਾਂ ਨੂੰ।
ਨਹੀਂ, ਇਹ ਨਹੀਂ ਮੈਂ ਛੱਡਦੀ ਫਿਰ।
ਬਈ
ਮੇਰੀ ਗੱਲ ਸੁਣੋ, ਇਹ ਮੁੰਡੇ ਜਿਹੜੇ ਦੋ ਖੜੇ ਆ ਨਾ, ਇੱਕ ਵਿਆਹ ਇੱਕ ਕੁਵਾਰਾ। ਇਹਨਾਂ ਨੇ ਇੱਕ ਕੁੜੀ ਲਿਆਂਦੀ, ਹੁਣ ਇਹ ਕਹਿੰਦੀ ਮੈਂ ਤੁਹਾਨੂੰ ਛੱਡਣਾ ਨਹੀਂ, ਦੋਨਾਂ ਨੂੰ ਨਾਲ ਰੱਖਣਾ, ਕੁਛ ਮਰਜ਼ੀ ਹੋ ਜੇ। ਇਹਨਾਂ ਦੀ ਜਾਂ ਇੱਕ ਮਿਲੀ ਭਗਤ ਆ, ਜਾਂ ਇਹ ਜਿਹੜੀ ਆ ਕੁੜੀ ਆ ਇਹਨਾਂ ਦਾ ਇੱਕ ਸ਼ੜਯੰਤਰ ਆ ਇਹਨਾਂ ਤੋਂ ਪੈਸੇ ਖਾਣ ਦਾ।
ਸਾਡਾ ਕਾਹਦਾ ਸਿਧਾਂਤਰ ਆ ਬਈ ਯਾਰ।
ਤੇ ਇਹ ਨਹੀਂ, ਤੈਨੂੰ ਨਹੀਂ, ਇਹ ਕੁੜੀ ਨੂੰ ਕਹਿਣਾ ਇਹ ਪੈਸੇ ਪੂਸੇ ਖਾਣ ਲਈ ਚੱਕਰ 'ਚ ਆ ਮੈਨੂੰ ਪਤਾ।
ਬਈ ਕੀ ਪਤਾ ਬਲੈਕਮੇਲ ਕਰਦੇ
ਹਾਂ, ਮੈਂ ਤੇ ਪੈਸੇ ਖਾਣੀ ਆ, ਮੈਂ ਇਹਨਾਂ ਨੂੰ ਨਹੀਂ ਛੱਡਦੀ, ਮੈਂ ਜਾਨੀ ਆ। ਚਲੋ ਠੀਕ ਆ,
ਨਹੀਂ, ਮੇਰੀ ਤੂੰ ਐ ਕਿਵੇਂ ਲੈ ਜਾਏਂਗੀ ਇਹਨਾਂ ਨੂੰ?
ਫਿਰ ਤੂੰ ਹਟਾ ਲੇਗਾ?
ਮੈਂ ਤਾਂ ਹਟਾ ਲੂੰਗਾ।
ਮੈਂ ਤੈਨੂੰ ਵਿੱਚ ਹੀ ਰੱਖੂੰਗੀ,
ਨਹੀਂ, ਤੈਨੂੰ ਕੀ ਲੱਗਦਾ?
ਬਈ, ਮੈਨੂੰ ਤਾਂ ਲੱਗਦਾ ਇਹ ਬਈ ਸਾਨੂੰ ਬਲੈਕਮੇਲ ਕਰਦੀ ਆ। ਹੁਣ ਕੀ ਪਤਾ ਪੈਸੇ ਦੇ ਰਾਜੀਨਾਮਾ ਕਰੂ ਸਾਡੇ ਨਾਲ ਇਹ ਬਈ।
ਮੈਂ ਤੈਨੂੰ ਵੀ ਵਿੱਚ ਰੱਖੂੰਗੀ।
ਹਾਂ,
ਹੁਣ ਇਹ ਤੁਹਾਨੂੰ ਵੀ ਕਹੀ ਜਾਂਦੀ ਹੈ ਲੈ ਕੀ ਕਰ
ਤੈਨੂੰ ਕੀ ਲੱਗਦਾ?
ਔਖਾ ਹੀ ਆ ਬਈ ਕੰਮ ਇਹ।
ਇਹ ਤਾਂ ਸਾਰਾ ਕੰਮ ਹੀ ਇਹਦਾ ਕੀਤਾ, ਇਹਦੇ ਕੰਡੇ ਬੀਜੇ ਆ ਬਈ, ਇਹਨੂੰ ਕੋਈ ਫਿਕਰ ਇਹਨੂੰ ਕੀ ਆ ਬਈ।
ਹੁਣ ਇਹ ਬੋਲਦਾ ਨਹੀਂ ਕਿਤੇ, ਇਹ ਤੈਨੂੰ ਐਂ ਤਾਂ ਨੀ ਲੱਗਦਾ ਇਹ ਰਲਿਆ ਹੋਇਆ ਤੈਨੂੰ ਵਿਆਹ ਹੋਏ ਵਿਆਹੇ ਹੋਏ ਬੰਦੇ ਨੂੰ।
ਮੈਨੂੰ ਤਾਂ ਲੱਗਦਾ ਬਈ, ਮੈਨੂੰ ਵੀ ਇਹੀ ਲੱਗਦਾ ਇਹ ਦੋਵੇਂ ਰਲੇ ਵੇ ਆ, ਇਹਨਾਂ ਦੀ ਕੋਈ ਸਕੀਮ ਸਕੂਮ ਆ ਬਈ, ਇਹ ਮੈਥੋਂ ਵੀ ਪੈਸੇ ਖਾਣ ਨੂੰ ਫਿਰਦਾ ਇਹ।
ਹਾਂ, ਤੂੰ ਐਂ ਤਾਂ ਨਹੀਂ ਆਪਾਂ ਖਾਣ ਦੇ ਪਏ, ਟੈਨਸ਼ਨ ਨਾ ਲੈ।
ਬਸ ਬਈ ਤੂੰ
ਬਸ ਤੇਰਾ ਵੀ ਨਾਂ ਵਿੱਚ ਹੀ ਆਇਆ ਲੈ ਫਿਰ ਹੱਥ ਨੂੰ।
ਮੇਰਾ ਨਾਂ ਕਿਵੇਂ ਆ ਜਾਊਗਾ? ਵੀਡੀਓ ਜਿਹੜੀ ਬਣ ਗਈ ਨਾ ਤੇਰੇ ਲਈ, ਇਹ ਤੇਰੀ ਵੀਡੀਓ ਬਣ ਗਈ। ਤੂੰ ਇਹਨਾਂ ਨਾਲ ਧੱਕਾ ਕਰ ਰਿਹਾ। ਤੂੰ ਮੁੰਡੇ ਨਾਲ ਰਲਿਆ ਕਿ ਨਹੀਂ ਰਲਿਆ ਕੁੜੀ ਨਾਲ?
ਨਾ ਬਈ, ਮੈਂ ਨਹੀਂ ਰਲਿਆ।
ਹੁਣ ਸੱਚੀ ਗੱਲ ਦੱਸ ਦੇ, ਜਦੋਂ ਪਰੇਡ ਹੋ ਗਈ ਇੱਥੇ ਪੁਲਿਸ ਵਾਲੇ ਆ ਗਏ, ਸਾਰਾ ਕੁਝ ਨਿਕਲਿਆ ਹੋਊਗਾ।
ਇਹ ਵੀ ਕਢਾਉਣਗੇ ਬਈ ਪੁਲਿਸ ਵਾਲਾ।
ਉਹ ਨਹੀਂ ਬਈ, ਮੈਂ ਨਹੀਂ ਰਲਿਆ ਯਾਰ।
ਤੈਨੂੰ ਤੇਰੇ ਤੇਰਾ ਦੋਸਤ ਆ ਇਹ, ਤੇਰਾ ਦੋਸਤ ਆ ਇਹ?
ਮੇਰਾ ਦੋਸਤ ਤਾਂ ਹੈਗਾ ਬਈ, ਪਰ
ਕਿੰਨਾ ਤੇ ਕਿੰਨੇ ਟਾਈਮ ਕਿੰਨਾ ਟਾਈਮ ਹੋ ਗਿਆ ਤੇਰੇ ਦੋਸਤ ਬਣੇ ਨੂੰ ਇਹ?
ਮੇਰਾ ਬਚਪਨ ਤੋਂ ਹੀ ਆ ਬਈ ਦੋਸਤ ਆ ਮੇਰਾ, ਪਰ ਮੈਨੂੰ ਐ ਸ਼ੱਕ ਲੱਗ ਜਾਂਦਾ ਬਈ ਇਹ ਜਿਵੇਂ ਇਹ ਨਾਲ ਰਲਿਆ ਹੁੰਦਾ ਹੈਗਾ।
ਯਾਰ ਬਈ ਯਾਰ ਇਹਨੂੰ ਪੁੱਛ ਲਾ ਅੱਗੇ ਕਿੰਨੇ ਜੁਗਾੜ ਅਸੀਂ ਇਕੱਠੇ ਲਾਏ, ਅੱਗੇ ਤਾਂ ਫਸੇ ਨਹੀਂ ਯਾਰ।
ਤੇ ਬਈ ਫਿਰ ਅੱਜ ਇਹ ਇਹ ਫਿਰ ਤੈਨੂੰ ਤੈਨੂੰ ਜਾਣਦੀ ਸੀਗੀ, ਤੂੰ ਲੈ ਗਿਆ ਤੇ ਫਿਰ ਮੇਰੇ ਗੱਲ ਕਾਹਤੋਂ ਪਵਾਈ ਨਾ ਤੂੰ? ਤੂੰ ਖੜਾ ਖੜਾ ਮੇਰਾ ਇਹ ਤੋਂ ਯਾਰ।
ਯਾਰ ਬਈ ਮੂਹਰਲੀ ਸੀਟ ਤੇ ਇਹਨੇ ਭਾਇਆ ਉਹਨੂੰ ਯਾਰ।
ਚੱਲ ਮੈਂ ਜਾਣੀ ਆ, ਮੈਂ ਇਹਨੂੰ ਲੈ ਜਾਣੀ।
ਟਿਕ ਜਾ, ਟਿਕ ਜਾ, ਕੋਈ ਨਾ,
ਨਹੀਂ, ਮੂਹਰਲੀ ਸੀਟ ਤੇ ਮੈਂ ਭਾਇਆ ਬਈ, ਤੇ ਜਾਣਦੀ ਆ ਤੈਨੂੰ ਸੀ, ਫਿਰ ਮੈਂ ਤੈਨੂੰ ਵੀ ਪਤਾ ਵੀ ਮੈਂ ਵਿਆਹ ਵਰਿਆ, ਮੇਰਾ ਖੜਾ ਖੜਾ ਦੇ ਯਾਰ।
ਛੱਡ ਕੇ ਖੜ ਜਾ। ਚੱਲ ਛੱਡ ਦੋ ਤੁਸੀਂ, ਛੱਡ ਦੋ, ਕੋਈ ਨਾ, ਖੜ ਜਾਓ।
ਚਲੋ ਖੜੋ ਲੈ।
ਹਾਂ, ਅੱਛਾ ਬਾਈ।
ਖੜੇ ਆ ਖੜੇ ਆ ਬਈ ਅਸੀਂ ਤੇ ਬਈ ਇਹਨੂੰ ਜਾਣਦਾ ਤੇ ਇਹਨੂੰ ਕਹ ਤੂੰ ਖੜਾ ਖੜਾ ਮੇਰਾ ਯਾਰ ਬਈ, ਤੇ ਜਾਣ ਦੇ।
ਹਾਂ, ਕੁੜੀ ਜਿਹੜੀ ਬੁੱਕ ਕੀਤੀ ਐ, ਇਹਨੇ ਕੀਤੀ ਸੀ ਪਹਿਲਾਂ?
ਇਹਨੇ ਸਾਰਾ ਕੁਝ ਮੈਂ ਤਾਂ ਬਈ ਇਹਨੇ ਪੈਸੇ ਦਿੱਤੇ ਇਕੱਲੇ
ਤੂੰ ਬੁੱਕ ਕੀਤੀ ਹੈ ਕੁੜੀ?
ਹਾਂ ਬਈ।
ਤੂੰ ਕੁੜੀ ਨੂੰ ਜਾਣਦਾ ਕਿ ਨਹੀਂ ਜਾਣਦਾ?
ਜਾਣਦਾ ਨਹੀਂ ਬਈ ਮੈਂ ਇਹਨੂੰ।
ਤੇ ਜਦੋਂ ਪਹਿਲਾਂ ਜੁਗਾੜ ਲਾਉਂਦਾ ਸੀ, ਇਹਨੇ ਇਹਨੂੰ ਸਾਦਾ ਹੁੰਦਾ ਸੀ ਤੂੰ?
ਇਹਨੂੰ ਮੈਂ ਬਹੁਤ ਵਾਰੀ ਸੱਦਿਆ ਵੀ ਪੁੱਛ।
ਹੈਂ, ਤੂੰ ਬਾਈ ਪਹਿਲਾਂ ਵੀ ਆਇਆ ਇਹਦੇ ਨਾਲ?
ਬਈ, ਮੇਰਾ ਸਾਰਾ ਬਹੁਤ ਇਹੀ ਕੰਮ ਕਰਾਉਂਦਾ ਸਾਰਾ।
ਪਹਿਲਾਂ ਕਦੇ ਫਸਿਆ ਤੂੰ?
ਪਰ ਕਦੇ ਆ ਪਹਿਲੀ ਵਾਰ ਆ ਚਾਂਸ ਹੋਇਆ ਬਈ ਯਾਰ।
ਹੁਣ ਤੁਸੀਂ ਬਾਈ, ਹੁਣ ਤੇਰੀ ਘਰ ਵਾਲੀ ਜੇ ਤੈਨੂੰ ਕੋਈ ਛੱਡ ਕੇ ਨਹੀਂ ਗਿਆ, ਉਹਨੇ ਉਹਨੂੰ ਪਤਾ ਲੱਗ ਗਿਆ ਫੇਰ?
ਯਾਰ ਬਈ ਮੈਂ ਤਾਂ ਹੀ ਤਾਂ ਅੱਗੇ ਨਾ ਮੇਰਾ ਘਰ ਪੱਟਿਆ ਜਾਊ ਯਾਰ ਬਈ ਸਾਡਾ, ਅਸੀਂ ਇਹਨੂੰ ਨਿਬੇੜਦੇ, ਅਸੀਂ ਜਾਣਦੇ ਆ ਬਈ ਸਾਨੂੰ ਨਿਬੇੜਨ ਦੇ ਆਦਾ ਪੈਸੇ ਪੂਸੇ ਜੇ ਨਾਲ ਗੱਲ ਕਰਦੇ ਆ।
ਘਰ ਤਾਂ ਬਈ ਹੁਣ ਵੀ ਪ- ਘਰ ਤਾਂ ਬਈ ਹੁਣ ਵੀ ਪੱਟਿਆ ਗਿਆ, ਪੱਤਰਕਾਰ ਨੇ ਵੀਡੀਓ ਤੇਰੀ ਪਾਤੀ, ਹੁਣ ਇਹਨੂੰ ਰੱਖ ਲਾ।
ਠੀਕ ਆਹ ਵੇਖ ਲੈ, ਆ ਇਹੀ ਇਹੀ ਪਸੰਦ ਚ ਆ ਬਈ, ਇਹ ਦੋਵੇਂ ਰਲੇ ਵੇ ਆ ਮੈਨੂੰ ਜਿੱਥੇ ਲੱਗਦਾ ਯਾਰ। ਵੇਖਿਆ ਹੁਣ ਕਹੀ ਜਾਂਦਾ ਨਾ, ਇਹ ਰਲੇ ਵੇ ਆ ਦੋਵੇਂ, ਇਹ ਦੋਵੇਂ ਰਲੇ ਵੇ ਆ।
ਹੈਂ, ਹੁਣ ਤੈਨੂੰ ਇਨਸਾਫ ਚਾਹੀਦਾ?
ਮੈਨੂੰ ਸਾਫ ਚਾਹੀਦਾ ਬਈ।
ਤੂੰ ਛੱਡ ਹੱਥ, ਤੂੰ ਜਾ,
ਇਹਨੇ ਮੇਰੇ ਦੰਦੀ ਵੱਢੀ ਸੀ, ਇਹਨੂੰ ਤਾਂ ਮੈਂ ਜਮਾਂ ਹੀ ਨਹੀਂ ਛੱਡਦੀ।
ਛੱਡਦੀ ਨਹੀਂ, ਲੈ ਛੱਡਦੀ ਨਹੀਂ।
ਤੂੰ ਜਾ, ਤੈਨੂੰ ਕੋਈ ਨਹੀਂ ਰੋਕਦਾ, ਜਾ, ਛੱਡ ਦੇ ਭੈਣੇ।
ਨਹੀਂ
ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਮਾਂ ਪਿਓ ਨੇ ਐਡਾ ਪਾਲ ਕੇ ਪੋਸ ਕੇ ਤੈਨੂੰ ਵੱਡਾ ਕੀਤਾ, ਤੂੰ ਆਹ ਕੰਮਾਂ ਦੀ ਕਿੱਧਰ ਪਈ ਆ? ਤੇਰੀ ਉਮਰ ਕਿੰਨੀ ਆ?
ਜੀ, ਮੇਰੀ ਮੇਰੀ ਮਰਜ਼ੀ, ਤੂੰ ਦੱਸ ਕੌਣ ਆ?
ਉਮਰ ਕਿੰਨੀ ਆ ਤੇਰੀ? ਤੇਰੀ ਉਮਰ ਕਿੰਨੀ ਆ?
ਤੂੰ ਕੀ ਲੈਣਾ?
ਤੇਰੀ ਉਮਰ ਕਿੰਨੀ ਆ?
ਤੂੰ ਕੀ ਲੈਣਾ?
ਮੈਂ ਤਾਂ ਕੋਈ ਨਾ, ਤੂੰ ਉਮਰ ਕਿੰਨੀ ਆ ਤੇਰੀ?
ਤੂੰ ਬੋਲ ਦੇ ਕਿਵੇਂ ਉਵੇਂ ਬੋਲ।
ਮੈਂ ਤਾਂ ਕੁਝ ਨਹੀਂ ਬੋਲਦਾ, ਤੂੰ ਉਮਰ ਕਿੰਨੀ ਆ ਤੇਰੀ?
ਮੇਰੀ ਤੈਨੂੰ ਕੀ, ਤੂੰ ਦੱਸ, ਮੇਰੀ ਮਰਜ਼ੀ ਹੋਵੇ।
ਇਹ ਬਈ ਬਹੁਤ ਚਲਾਕ ਜਨਾਨੀ ਆ ਬਈ ਇਹ।
ਤੇਰਾ ਨਾਂ ਕੀ ਹੈ? ਸੰਦੀਪ।
ਹਾਂ,
ਕਿਹੜਾ ਪਿੰਡ ਆ ਤੇਰਾ?
ਤੂੰ ਕੀ ਲੈਣਾ, ਕਿਹੜਾ ਮਰਜ਼ੀ ਹੋਵੇ।
ਯਾਰ ਇਹ ਤਾਂ ਗੱਲ ਤੇ ਨਹੀਂ ਆਉਂਦੀ ਯਾਰ, ਹਨਾ
ਇਹ ਬਈ ਬਹੁਤ ਚਲਾਕ, ਸਾਨੂੰ ਬਾਈ ਬਣ ਕੇ ਸਾਨੂੰ ਜਾਣ ਦੇ, ਸਾਨੂੰ ਅਸੀਂ
ਹਟ ਜਾ,
ਤੁਹਾਨੂੰ ਯਾਰ।
ਅਸੀਂ ਪੈਸੇ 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 ਦੇ ਇਹਨਾਂ ਨਿਬੇੜ ਲਾਂਗੇ
ਹੁਣ ਇਹਨਾਂ ਨੂੰ ਛੱਡ ਦੇ, ਇਹਨਾਂ ਨੇ ਘਰੇ ਵੀ ਜਾਣਾ,
ਅਸੀਂ ਪੈਸੇ ਪੂਸੇ ਦੇ ਇਹਨਾਂ
ਨਾਲ ਜਾਊਂਗੀ।
ਸਾਰੀ ਰਾਤ ਇਹ ਬਾਹਰ ਰਹੇ ਆ।
ਨਿਬੇੜਨਾ ਬਾਈ।
ਹਾਂ, ਤੇਰੀ ਘਰ ਵਾਲੀ ਦੇ ਫੋਨ ਫਾਨ ਨਹੀਂ ਆਏ?
ਬਈ ਸੋਚਿਆ ਅਸੀਂ ਪੈਸੇ ਪੂਸੇ ਨਿਬੇੜਦੇ ਅਸੀਂ ਯਾਰ, ਪੈਸੇ ਤੇ ਨਿਬੇੜਦੇ ਇਹਨਾਂ। ਚੰਗਾ ਸੋਚੇਗਾ ਬਈ ਯਾਰ। ਆ ਰਿਹਾ ਬਈ।
ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਡੇ ਕੋਲ ਇੱਕ ਇਹੋ ਜਿਹੀ ਖਬਰ ਲੈ ਕੇ ਆਉਣਾ ਹੁੰਦਾ, ਹਰੇਕ ਵਾਰੀ ਲੈ ਕੇ ਆਉਣਾ ਹੁੰਦਾ। ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਕੁੜੀ ਨਾ ਬੜੀ ਚਲਾਕ ਆ ਯਾਰ। ਜਿਹੜੀਆਂ ਆਪਾਂ ਆਪਦੇ ਆਪ ਨੂੰ ਸੰਤੁਸ਼ਟ ਕਰਨ ਵਾਸਤੇ ਆਪਦੇ ਆਪ ਨੂੰ ਆਪਾਂ ਕਹਿ ਦਿੰਦੇ ਨਾ ਵੀ ਘਰੋਂ ਆਪਾਂ ਭਰ ਜਾਂਦੇ ਆ, ਬਾਹਰ ਆ ਕੇ ਮ- ਮੂੰਹ ਮਾਰਦੇ ਆ ਜਾਂ ਗਲਤ ਹਰਕਤਾਂ ਕਰਦੇ ਆ, ਆਪਾਂ ਆਪਣੇ ਪਰਿਵਾਰ ਨੂੰ ਛੱਡ ਕੇ ਹੋਰਾਂ ਪਰਿਵਾਰਾਂ ਦੇ ਨਿਗਾਹ ਰੱਖਦੇ ਆ, ਤੇ ਫਿਰ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਮੁੰਡਾ ਵਿਆਹਿਆ ਵਰਿਆ, ਮੁੱਲ ਦੀ ਤੀਵੀਂ ਲੈ ਕੇ ਆਇਆ ਛੇ ਹਜ਼ਾਰ ਚ, ਤਿੰਨ ਹਜ਼ਾਰ ਕਹਿੰਦਾ ਮੈਂ ਪਾਇਆ, ਤਿੰਨ ਹਜ਼ਾਰ ਰੁਪਇਆ ਇਹਨੇ ਪਾਇਆ, ਤੇ ਕਹਿੰਦਾ ਅਸੀਂ ਮੁੱਲ ਦੀ ਜਨਾਨੀ ਲੈ ਕੇ ਆਏ ਮੋਟਰ ਤੇ, ਕਾਰ ਤੇ ਲੈ ਕੇ ਆਏ ਸੱਤ ਵਜੇ। ਕੁੜੀ ਦਾ ਨਾਂ ਸੰਦੀਪ ਸੀਗਾ। ਤੇ ਇਹਨਾਂ ਨੇ ਜਦੋਂ ਇਹਨਾਂ ਦਾ ਸਾਰਾ ਕੁਝ ਕਰ ਲਿਆ, ਸੁਬਾਹ ਇਹਨਾਂ ਨੂੰ ਕਹਿੰਦੀ ਕਹਿੰਦੀ ਮੈਂ ਤੁਹਾਡੇ ਨਾਲ ਰਹਿਣਾ, ਕੁਛ ਮਰਜ਼ੀ ਹੋ ਜੇ, ਮੈਂ ਤੁਹਾਨੂੰ ਛੱਡਣਾ ਨਹੀਂ।
ਜਾਂ ਇੱਕ ਜਣਾ ਮੈਨੂੰ ਰੱਖੋ, ਤੁਸੀਂ ਦੋਵਾਂ 'ਚ ਇੱਕ ਜਣਾ ਰੱਖੋ। ਕਹਿੰਦਾ ਤੂੰ ਵਿਆਹੀ ਐ, ਤੂੰ ਮੇਰੇ ਨਾਲ ਰਹਿ, ਕਹਿੰਦੀ ਮੈਂ ਤੇਰੇ ਨਾਲ ਰਹਿਣਾ। ਹੁਣ ਮੈਨੂੰ ਇਹ ਦੱਸੋ ਯਾਰ ਵੀ ਇਹ ਕੀ ਕਰਨ ਹੁਣ, ਠੀਕ ਹੈ? ਜਿਹੜੇ ਮੁੰਡੇ ਇਹੋ ਜਿਹਾ ਕੰਮ ਕਰਦੇ ਆ, ਇਹੋ ਜਿਹੀਆਂ ਕੁੜੀਆਂ ਨੂੰ ਲੈ ਕੇ ਆਉਂਦੇ ਆ, ਇਹੋ ਜਿਹਾ ਕੰਮ ਕਰਦੇ ਆ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਧਿਆਨ ਨਾਲ ਬਈ ਆਪਦਾ ਵੇਖ ਕੇ ਲਿਆਇਆ ਕਰੋ। ਇਹੋ ਜਿਹਾ ਕੰਮ ਕਰਨਾ ਤੇ ਧਿਆਨ ਨਾਲ ਕਰਿਆ ਕਰੋ, ਮੈਂ ਕਹਿੰਦਾ ਨਾ ਹੀ ਕਰਿਆ ਕਰੋ। ਪਰ ਜੇ ਫਿਰ ਵੀ ਆਪਾਂ ਕਹਿੰਦੇ ਵੀ ਇਹ ਇਹੋ ਜਿਹਾ ਕੰਮ ਚੱਲਦਾ ਤੇ ਆਪਾਂ ਨੂੰ ਕਰਨ ਕ- ਕ- ਕਈ ਕਰਦੇ ਆ, ਪਰ ਕਰੋ, ਕੋਈ ਚੱਕਰ ਨਹੀਂ, ਪਰ ਧਿਆਨ ਨਾਲ ਆਪਦੇ ਆਪ ਨੂੰ ਸਮਝ ਕੇ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੇ, ਜਿਹੜੇ ਸਾਡੇ ਨਾਲ ਮੁੰਡੇ ਹੁੰਦੇ ਆ, ਇਹ ਇੱਕ ਕਮੇਡੀ ਆਰਟਿਸਟ ਆ, ਵਧੀਆ ਮੁੰਡੇ ਆ, ਠੀਕ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ ਤੇ ਇੱਕ ਐਂਟਰਟੇਨਮੈਂਟ, ਟੈਨਸ਼ਨਾਂ ਨੂੰ ਦੂਰ ਕਰਨ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।